ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬਧੋਛੀ, ਜੋ ਕਿ ਬਾਬਾ ਕਪੂਰ ਦਾਸ ਜੀ ਦੀ ਬਰਸੀ ਮਨਾਈ ਜਾ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਦੀ ਮੰਡਲੀ ਬੈਠੀ ਹੋਈ ਹੈ ਜੀ, ਸਾਧੂਆਂ ਦੀ। ਕਰ ਸਕਦੇ ਹੋ ਤੁਸੀਂ ਦਰਸ਼ਨ ਮਹਾਂਪੁਰਸ਼ਾਂ ਦੇ। ਬਹੁਤ ਦੂਰੋਂ ਦੂਰੋਂ ਮਹਾਂਪੁਰਸ਼ ਪਹੁੰਚਦੇ ਨੇ ਜੀ ਡੇਰੇ ਦੇ ਵਿੱਚ। ਬਹੁਤ ਹੀ ਕਰਨੀ ਵਾਲੇ ਸੰਤ ਪਹੁੰਚਦੇ ਨੇ ਜੀ ਬਾਬਾ ਕਪੂਰ ਦਾਸ ਜੀ ਦੇ ਡੇਰੇ ਦੇ ਉੱਤੇ। ਬਾਬਾ ਜੀ ਦੇ ਦਰਬਾਰ ਦੇ ਉੱਤੇ ਭੰਡਾਰਾ ਵੀ ਚੱਲ ਰਿਹਾ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚੀ ਹੋਈ ਹੈ ਜੀ, ਕਿਉਂਕਿ ਬਹੁਤ ਭਾਰੀ ਇਕੱਠ ਹੁੰਦਾ ਜੀ। ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ ਜੀ। ਇਕੱਠ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ ਬਾਬਾ ਜੀ ਦੇ ਦਰਬਾਰ ਦੇ ਉੱਤੇ, ਕਿਉਂਕਿ ਸਾਰੇ ਪਿੰਡ ਦੇ ਰਲ ਮਿਲ ਕੇ ਲੰਗਰ ਲਾਉਂਦੇ ਨੇ ਜੀ ਬਾਬਾ ਜੀ ਦੇ ਦਰਬਾਰ ਦੇ ਉੱਤੇ। ਇਕੱਠ ਤੁਸੀਂ ਦੇਖ ਸਕਦੇ ਹੋ।
ਕੋਈ ਪਤਾ ਲੱਗਦਾ ਹੋਵੇ। ਆ ਜਾਓ।
ਕਰਤਾ ਜੀ, ਇੱਧਰ ਗੱਦੇ ਗੁੱਦੇ ਵਿਛਾਤੇ।
ਪਤਾ ਲੱਗਦਾ ਮੀਂਹ ਪੈਣ ਲੱਗ ਗਿਆ।
ਬਹੁਤ ਹੀ ਦੂਰੋਂ ਦੂਰੋਂ ਸੰਤ ਮਹਾਤਮਾ ਪਹੁੰਚੇ ਹੋਏ ਨੇ ਜੀ।
ਬੀਬੀਆਂ ਵੱਲੋਂ ਪ੍ਰਸ਼ਾਦੇ ਦੀ ਸੇਵਾ ਕਰੀ ਜਾ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਸ਼ਰਧਾਲੂਆਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਹੁਤ ਹੀ ਕਰਨੀ ਵਾਲੇ ਸੰਤ ਮਹਾਤਮਾ ਕਪੂਰ ਦਾਸ ਜੀ ਮਹਾਰਾਜ। ਕਿਉਂਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ ਇੱਥੇ ਆ ਕੇ। ਸੇਵਾਦਾਰ ਵੀ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ ਜੀ।
ਉਹਨੇ ਪੁੱਛਿਆ ਚਾਹੇ ਚੱਕਰ ਵੇਖੇ ਬਲੀ ਕੰਧਾਰੀਏ, ਬਈ ਇਹ ਤਾਂ ਬੰਦਾ ਕੋਈ ਮੇਰੇ ਮਜ਼ਹਬ ਦਾ ਹੈ ਨਹੀਂ।
ਅੱਖਾਂ ਦਾ ਮੁਫਤ ਚੈੱਕਅਪ ਕੈਂਪ ਵੀ ਲੱਗਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ।
ਉਹ ਕਹਿੰਦਾ ਹਾਂ ਦੱਸ ਕਿਵੇਂ ਆਇਆ?
ਫ੍ਰੀ ਚੈੱਕਅਪ ਕਰਿਆ ਜਾ ਰਿਹਾ ਜੀ ਉਰੇ।
ਉਹ ਕਹਿੰਦਾ ਮੈਂ ਆਇਆ ਜੀ, ਮੈਨੂੰ ਪਾਣੀ ਪਿਲਾ ਦਿਓ ਰੱਬ ਦੇ ਬੰਦਿਓ। ਜਦੋਂ ਕਹਿੰਦੇ ਆਹ ਆਵਾਜ਼ ਦਿੱਤੀ, ਉਹ ਕਹਿਣ ਲੱਗਿਆ, ਉਹ ਕਹਿੰਦਾ ਜੇ ਪਾਣੀ ਪੀਣਾ ਤਾਂ ਮੇਰਾ ਤੈਨੂੰ ਮੁਰੀਦ ਬਣਨਾ ਪਊਗਾ। ਗੁਰਮੁਖ ਪਿਆਰਿਓ, ਫਿਰ ਪਾਤਸ਼ਾਹ ਨੇ ਕਿਰਪਾ ਕੀਤੀ।
ਪਾਰਕਿੰਗ ਤੁਸੀਂ ਦੇਖ ਸਕਦੇ ਹੋ ਜੀ, ਗੱਡੀਆਂ ਦਾ ਇਕੱਠ।
ਜਦੋਂ ਕਹਿੰਦੇ ਪਾਤਸ਼ਾਹ ਨੇ ਕਿਰਪਾ ਕੀਤੀ, ਨਜ਼ਰਾਂ ਫੇਰੀਆਂ ਤੇ ਜਿਹੜਾ ਬਲੀ ਕੰਧਾਰੀ ਦਾ ਸੋਮਾ ਸੀ ਫੁੱਟ ਤੁਰਿਆ ਆ ਕੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਠਹਿਰਿਆ। ਗੁਰੂ ਪਿਆਰਿਓ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਜਦੋਂ ਆ ਗਿਆ ਤੇ ਗੁੱਸਾ ਤਾਂ ਹੋਣਾ ਹੀ ਸੀ।
ਜਿਹੜਾ ਆਪਣਾ ਬਲੌਗ ਹੁੰਦਾ ਜੀ, ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ 8 ਵਜੇ ਪਾਉਂਦੇ ਹੁੰਦੇ ਆ ਜੀ।
ਮੇਰੇ ਕਾਲ ਨੂੰ ਹਉਮੈ ਹੰਕਾਰ ਦਾ ਭਰਿਆ ਵਾ ਬਲੀ ਕੰਧਾਰੀ, ਉਹ ਸੋਚਦਾ ਕੌਣ ਆ ਗਿਆ ਮੇਰੇ ਤਾਲ ਨੂੰ ਪਾਰ ਲਾਉਣ ਵਾਲਾ।
ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤਾਂ ਕੀ ਹੋਇਆ, ਜਦੋਂ ਕਹਿੰਦੇ ਦੇਖਿਆ ਵੀ ਬਾਬਾ ਨਾਨਕ ਬੈਠਾ ਹੈ, ਫਿਰ ਕਰੋਧ ਦੇ ਵਿੱਚ ਪੱਥਰ ਹੈ ਜਿਹੜਾ ਉਹ ਰੋੜਿਆ, ਬਈ ਮੈਂ ਇਹਨਾਂ ਨੂੰ ਖਤਮ ਹੀ ਕਰ ਦਿੰਨਾ।
ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਹੈ ਜੀ।
ਜਦੋਂ ਕਹਿੰਦੇ।